ਫਿਰੋਜ਼ਪੁਰ ਦੀ ਕੇਂਦਰੀ ਜੇਲ੍ਹ ਆਏ ਦਿਨ ਸੁਰਖੀਆਂ ਵਿੱਚ ਰਹਿੰਦੀ ਹੈ। ਜੇਕਰ ਤਾਜ਼ੇ ਮਾਮਲੇ ਦੀ ਗੱਲ ਕੀਤੀ ਜਾਵੇ ਤਾਂ ਕੇਂਦਰੀ ਜੇਲ੍ਹ ਦੇ ਅੰਦਰ ਹਸਪਤਾਲ 'ਚ ਬੰਦ ਇੱਕ ਵਿਅਕਤੀ ਨੇ ਡਾਕਟਰ ਦੇ ਵੱਲੋਂ ਦਿੱਤੀ ਨਸ਼ਾ ਛੁਡਾਊ ਦਵਾਈ ਦੀ ਓਵਰਡੋਜ਼ ਲੈ ਲਈ ਹੈ ਅਤੇ ਨਸ਼ੇ ਦੀ ਓਵਰਡੋਜ਼ ਦੇ ਕਾਰਨ ਜੇਲ੍ਹ ਦੇ ਵਿੱਚ ਬੰਦ ਬੰਦੀ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਲਿਆਂਦਾ ਗਿਆ ਅਤੇ ਸਿਵਲ ਹਸਪਤਾਲ ਦੇ ਡਾਕਟਰ ਨੇ ਦੱਸਿਆ ਕਿ ਅਮਨਦੀਪ ਦੀ ਹਾਲਤ ਠੀਕ ਨਾ ਹੋਣ ਦੇ ਕਾਰਨ ਉਸ ਨੂੰ ਫਰੀਦਕੋਟ ਮੈਡੀਕਲ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ।
ਮਾਮਲਾ ਓਵਰਡੋਜ਼ ਨਸ਼ਾ ਕੀਤਾ।
ਨਸ਼ਾ ਕੀਤਾ ਅੰਦਰ ਹੀ, ਜੇਲ੍ਹ ਦੇ ਅੰਦਰ ਹੀ?
ਅੰਦਰ ਜੇਲ੍ਹ ਦੇ ਅੰਦਰ ਹੀ।
ਜੇਲ੍ਹ ਦੇ ਅੰਦਰ ਨਸ਼ਾ ਕਿਵੇਂ ਪਹੁੰਚ ਜਾਂਦਾ?
ਗੋਲੀਆਂ ਸਾਈਕੈਟਰੀ ਵਾਲੀਆਂ ਉਹ ਖਾਧੀਆਂ।
ਇਹਨੇ ਹੁਣ ਇੱਥੇ ਚੈੱਕ ਕਰਾਉਣਾ ਹੈ?
ਰੈਫਰ ਕਰਤਾ ਡਾਕਟਰ ਸਾਹਿਬ।
ਕਿੱਥੇ?
ਫਰੀਦਕੋਟ।
ਇੱਕ ਸਾਡੇ ਕੋਲ ਅੱਜ ਸਵੇਰੇ ਅਮਨਦੀਪ ਸਨ of ਰੌਸ਼ਨ ਨਾਮ ਦਾ ਮਰੀਜ਼, ਤੀਹ ਸਾਲ ਉਮਰ ਕਰੀਬ, ਓਵਰਡੋਜ਼ ਦੇ ਨਾਲ ਆਇਆ ਹੈ। ਅਹ, ਅਹ, ਅੰਦਰੋਂ ਜਿਹੜੇ ਜੇਲ੍ਹ ਦੇ ਡਾਕਟਰ ਉਹਨਾਂ ਨੇ ਕੋਈ ਸਾਈਕੈਟ੍ਰਿਕ ਡਰੱਗ ਦੀ ਓਵਰਡੋਜ਼ ਬੋਲਿਆ ਹੈ ਤੇ ਉਹਦੇ ਲਈ ਅਸੀਂ ਉਹਨੂੰ ਅਹ, ਇੱਥੇ ਅਹ, ਜਿਹੜੀ ਇਨੀਸ਼ੀਅਲ ਟ੍ਰੀਟਮੈਂਟ ਦੇ ਕੇ ਫਰੀਦਕੋਟ ਲਈ ਰੈਫਰ ਕੀਤਾ ਹੈ ਤੇ ਕੰਡੀਸ਼ਨ ਉਹਦੀ ਅਹ, ਠੀਕ ਨਹੀਂ ਸੀਗੀ, ਇਸ ਲਈ ਅਸੀਂ ਫਰੀਦਕੋਟ ਰੈਫਰ ਕੀਤਾ।
ਇਹ ਜੇਲ੍ਹ ਚੋਂ ਆਇਆ ਜੀ?
ਹਾਂਜੀ, ਜੇਲ੍ਹ ਤੋਂ।
ਤੁਹਾਡਾ ਕੀ ਨਾਮ ਡਾਕਟਰ ਸਾਹਿਬ?
ਡਾਕਟਰ ਕਾਲਜ ਸਿੰਘ।
Tej Channel ਦੇ ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।